ਤੁਸੀਂ ਦੇਖ ਰਹੇ ਹੋ SMZ news, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ। ਭਖਦੀ ਸਿਆਸਤ ਦੇ ਇਸ ਪ੍ਰੋਗਰਾਮ ਦੇ ਵਿੱਚ ਗੱਲਾਂ ਬਾਤਾਂ ਕਰਾਂਗੇ ਸਿਆਸਤ ਦੀਆਂ। ਸਾਡੇ ਨਾਲ ਮੌਜੂਦ ਨੇ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਵਰਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਜੀ ਵਰਿੰਦਰ ਜੀ, ਸਿਆਸਤ ਦੇ ਨਾਲ ਜੁੜਿਆ ਪ੍ਰੋਗਰਾਮਾਂ ਗੱਲਬਾਤ ਕਰਦੇ ਆ ਸਿਆਸਤ ਦੀ। ਜੇ ਗੱਲ ਕਰੀਏ ਚੰਡੀਗੜ੍ਹ ਦੀ, ਚੰਡੀਗੜ੍ਹ ਦੇ ਵਿੱਚ ਕੱਲ ਮੇਅਰ ਦੀਆਂ ਚੋਣਾਂ ਹੋਣੀਆਂ ਸਨ, ਚੋਣਾਂ ਰੱਦ ਹੋ ਗਈਆਂ ਨੇ ਅਤੇ ਹੁਣ ਇਹਨਾਂ ਚੋਣਾਂ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ, ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਕੀ ਮਾਮਲਾ ਹੈ, ਕੀ ਖਬਰ ਸਾਹਮਣੇ ਆਈ ਹੈ ਤੇ ਕੀ ਲੱਗਦਾ ਕਦੋਂ ਹੋਣਗੀਆਂ ਇਹ ਚੋਣਾਂ?
ਭੁਪਿੰਦਰ ਜੀ, ਚੰਡੀਗੜ੍ਹ 'ਚ ਜੋ ਮਾਹੌਲ ਬਣਿਆ ਸਭ ਨੂੰ ਪਤਾ ਹੈ। ਉੱਥੇ ਜਿਸ ਤਰੀਕੇ ਦੇ ਨਾਲ ਐਨ ਮੌਕੇ ਦੇ ਉੱਤੇ ਪ੍ਰੈਜ਼ਾਈਡਿੰਗ ਅਫਸਰ ਜਿਹੜਾ ਸੀ ਉਹ ਬਿਮਾਰ ਹੋ ਗਿਆ, ਸਰਕਾਰੀ ਹਸਪਤਾਲ 'ਚ ਦਾਖਲ ਕਰਾਇਆ ਗਿਆ। ਸੋ ਉਸ ਨੂੰ ਦੇਖਦੇ ਹੋਏ ਹੰਗਾਮਾ ਵੀ ਉੱਥੇ ਕਾਫੀ ਮਚਿਆ। Aam Aadmi Party ਵੱਲੋਂ ਤੇ Congress ਵੱਲੋਂ ਭਾਜਪਾ ਦੇ ਦੋਸ਼ ਮੜ੍ਹੇ ਗਏ, ਦੋਸ਼ ਲਾਏ ਗਏ ਕਿ ਜਾਣ ਬੁੱਝ ਕੇ ਜਿਹੜੀਆਂ ਚੋਣਾਂ ਇਹਦੇ 'ਚ ਵਿਘਨ ਪਾਇਆ ਗਿਆ, ਬੀਜੇਪੀ ਡਰ ਗਈ ਹੈ। ਸੋ ਜੋ ਸਭ ਘਟਨਾ ਹੋਈ ਹੈ, ਸ਼ਾਮ ਨੂੰ ਡਿਪਟੀ ਕਮਿਸ਼ਨਰ ਵੱਲੋਂ, ਚੰਡੀਗੜ੍ਹ ਜੋ ਡਿਪਟੀ ਕਮਿਸ਼ਨਰ ਉਹਨਾਂ ਵੱਲੋਂ ਨਵੀਂ ਤਰੀਕ ਦਾ ਐਲਾਨ ਕੀਤਾ ਗਿਆ ਸੀ 6 ਫਰਵਰੀ ਦਾ। ਸੋ ਉਹਦੇ ਤੇ ਵੀ ਜੋ ਪਤਾ ਲੱਗਿਆ ਕਿ ਹੁਣ ਪਟੀਸ਼ਨ ਪਾਈ ਗਈ ਹੈ Aam Aadmi Party ਵੱਲੋਂ, ਕਿਉਂਕਿ Aam Aadmi Party ਚਾਹੁੰਦੀ ਸੀ ਕਿ ਵੀਰਵਾਰ ਨੂੰ ਹੀ ਚੋਣਾਂ ਜਿਹੜੀਆਂ ਨੇ ਕਰਵਾਈਆਂ ਜਾਣ। ਅਦਾਲਤੀ ਪ੍ਰੋਸੈਸ ਹੈ, ਉਹ ਜਿਸ ਢੰਗ ਨਾਲ ਉੱਥੇ ਹੋਣਾ ਉਹ ਤੇ ਉਸ ਢੰਗ ਨਾਲ ਹੀ ਚੱਲਣਾ। ਹੁਣ ਚੀਜ਼ ਇਹ ਹੈ ਕਿ ਹਾਲਾਤ ਜੋ ਬਣੇ ਹੋਏ ਨੇ ਬਹੁਤ ਸਾਰੇ ਲੋਕਾਂ ਦੇ ਮਨਾਂ 'ਚ ਤਰ੍ਹਾਂ ਤਰ੍ਹਾਂ ਦੇ ਸਵਾਲ ਪੈਦਾ ਹੋ ਰਹੇ ਨੇ ਭੁਪਿੰਦਰ ਜੀ, ਕਿ ਇਹ ਜਿਹੜੀਆਂ ਚੋਣਾਂ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਮਨ 'ਚ ਸੀ, ਉੱਥੇ ਜੋ ਸੀਟਾਂ ਸੀ 20 ਸੀਟਾਂ ਜਿਹੜੀਆਂ ਸੀ ਉਹ Congress ਤੇ Aam Aadmi Party ਦੀਆਂ ਇਕੱਠਿਆਂ ਦੀਆਂ ਸੀ। ਸਾਫ਼ ਤੌਰ ਤੇ ਜੋ ਚੋਣ ਸੀਗੀ, ਜੋ ਕਾਉਂਸਲਰਾਂ ਨੇ ਚੁਣਨਾ ਸੀ ਮੇਅਰ, ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ, ਉਹ ਪਤਾ ਹੀ ਸੀਗਾ ਕਿ ਪਹਿਲਾਂ ਗੱਠਜੋੜ ਜੋ ਹੈ ਉਹਦੇ ਵਿੱਚ Congress ਔਰ Aam Aadmi Party ਦੇ ਵਿੱਚ ਸਾਫ਼ ਸਾਫ਼ ਤੌਰ ਤੇ ਨਜ਼ਰ ਆ ਰਿਹਾ ਸੀਗਾ। ਪਰ ਐਨ ਮੌਕੇ ਤੇ ਜੋ ਚੀਜ਼ਾਂ ਬਣੀਆਂ ਉਹ ਕੋਈ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੋਇਆ ਜਾਂ ਕਿ ਕੋਈ ਅਚਾਨਕ ਇਹ ਚੀਜ਼ ਆਈ ਹੈ। ਬਹੁਤ ਸਾਰੇ ਲੋਕ ਜਿਹੜੇ ਆ ਉਹਨਾਂ ਦੇ ਮਨਾਂ ਦੇ ਵਿੱਚ ਸਵਾਲ ਵੀ ਹੈ ਤੇ ਕਿਤੇ ਨਾ ਕਿਤੇ ਉਹ ਜਵਾਬ ਵੀ ਉਹਨਾਂ ਨੂੰ ਇਸ ਚੀਜ਼ ਦਾ ਪਤਾ ਵੀ ਹੋ ਸਕਦਾ ਹੈ ਕਿ ਕੀ ਕੁਝ ਚੱਲ ਰਿਹਾ ਜਾਂ ਕੀ ਕੁਝ ਹੋ ਰਿਹਾ। ਹੁਣ ਚੀਜ਼ ਹੈ ਭੁਪਿੰਦਰ ਜੀ ਕਿ ਜਿਸ ਢੰਗ ਨਾਲ ਆਪਾਂ ਅਕਸਰ ਗੱਲਾਂ ਕਰਦੇ ਹਾਂ ਕਿ ਰਾਤੋਂ ਰਾਤ ਸਿਆਸਤ ਬਦਲ ਜਾਂਦੀ ਹੈ, ਸਮੀਕਰਨ ਬਦਲ ਜਾਂਦੇ ਨੇ, ਤਖਤ ਬਦਲ ਜਾਂਦੇ ਨੇ, ਰਾਤੋਂ ਰਾਤ ਕਿਸ ਢੰਗ ਨਾਲ ਹਰ ਚੀਜ਼ ਪਲਟ ਜਾਂਦੀ ਹੈ, ਉਹ ਸਿਆਸਤ 'ਚ ਪਤਾ ਨਹੀਂ ਲੱਗਦਾ। ਸੋ ਭੁਪਿੰਦਰ ਜੀ, ਹੁਣ ਗੱਲ ਇਹ ਹੈ ਕਿ 20 ਸੀਟਾਂ ਜਿਹੜੀਆਂ ਨੇ, 20 ਕਾਉਂਸਲਰ ਨੇ ਜਿਹੜੇ, ਉਹ Aam Aadmi Party ਦੇ ਤੇ Congress ਦੇ ਨੇ, 13 Aam Aadmi Party ਦੇ, 7 Congress ਦੇ। ਦੂਸਰੇ ਪਾਸੇ ਜੇ ਆਪਾਂ ਦੇਖੀਏ ਤੇ 14 ਸੀਟਾਂ ਜਿਹੜੀਆਂ ਹੈਗੀਆਂ ਨੇ ਉਹ ਭਾਜਪਾ ਦੀਆਂ ਨੇ। ਇੱਕ ਐਮਪੀ ਵੀ ਦੱਸਿਆ ਸੀ ਜਿਸ ਢੰਗ ਨਾਲ ਕਿ ਉਹ ਵੀ ਚੋਣ ਦੇ ਵਿੱਚ ਹਿੱਸਾ ਲੈ ਸਕਦਾ ਹੈ ਤੇ ਇੱਕ ਜਿਹੜੀ ਸੀਟ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੀ। ਸੋ ਤਿੰਨ ਸੀਟਾਂ ਦੀ ਮੋਟੇ ਤੌਰ ਤੇ ਬੀਜੇਪੀ ਨੂੰ ਲੋੜ ਹੈ ਜੇ ਉਹਨਾਂ ਨੇ ਉੱਥੇ ਆਪਣਾ ਮੇਅਰ ਮੈਜੋਰਟੀ ਦਿਖਾਉਣੀ ਹੈ। ਹੁਣ ਉਹਦੇ 'ਚ ਕੀ ਹੈ ਕਿ ਅੱਗੋਂ ਕੀ ਹੋ ਸਕਦਾ ਹੈ ਕਿ ਇਹ ਚੋਣ ਜਿਹੜੀ ਹੈ ਉਹ 6 ਤਰੀਕ ਨੂੰ ਹੀ ਹੋਊਗੀ ਜਾਂ ਉਸ ਤੋਂ ਪਹਿਲਾਂ ਵੀ ਚੋਣ ਜਿਹੜੀ ਹੈ ਹਾਈ ਕੋਰਟ ਵੱਲੋਂ ਕੋਈ ਆਰਡਰ ਆ ਸਕਦਾ ਹੈ ਚੋਣ ਦਾ ਕਿ ਉਸ ਤੋਂ ਪਹਿਲਾਂ ਕਰਵਾਈ ਜਾ ਸਕੇ। ਕਿ ਜਿਹੜਾ ਇਹ ਗੈਪ ਪਾਇਆ ਗਿਆ, ਜਿਹੜਾ ਇਹ ਮੁਲਤਵੀ ਹੋਈਆਂ ਨੇ, ਇਹਦੇ ਪਿੱਛੇ ਕੋਈ ਸਾਜ਼ਿਸ਼ ਹੈ ਕਿ ਜਿਸ ਢੰਗ ਨਾਲ ਇਹ ਸਮੇਂ ਦੇ ਵਿੱਚ ਗੈਪ ਪਾਇਆ, ਉਹਦੇ ਵਿੱਚ ਪੋਲੀਟੀਕਲ ਪਾਰਟੀਆਂ ਜਿਹੜੀਆਂ ਨੇ, ਕੋਈ ਜਿਸ ਢੰਗ ਨਾਲ ਕਾਉਂਸਲਰ ਨੇ Aam Aadmi Party ਦੇ ਔਰ ਦੇ Congress ਦੇ, ਕੀ ਉਹਨਾਂ ਨੂੰ ਤੋੜਿਆ ਜਾ ਸਕਦਾ ਕਿਸੇ ਢੰਗ ਨਾਲ? ਕੀ ਉਹ ਟੁੱਟ ਕੇ ਬੀਜੇਪੀ 'ਚ ਜਾ ਸਕਦੇ ਨੇ? ਇਹ ਸਭ ਸਵਾਲ ਜਿਹੜੇ ਨੇ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਹੈ, ਕਿਉਂਕਿ ਜੇ ਤਿੰਨ ਕਾਉਂਸਲਰ Congress ਔਰ ਬੀਜੇਪੀ ਦੇ ਜਿਹੜੇ ਹੈਗੇ ਨੇ, Congress ਔਰ Aam Aadmi Party ਦੇ ਜਿਹੜੇ ਹੈਗੇ ਨੇ, 13 Congress ਦੇ ਔਰ 7 ਜਿਹੜੇ ਨੇ Congress ਦੇ ਕਾਉਂਸਲਰ ਨੇ, ਉਹਨਾਂ ਵਿੱਚੋਂ ਜੇ ਤਿੰਨ ਵੀ ਟੁੱਟ ਜਾਂਦੇ ਨੇ ਤੇ ਕਿਤੇ ਨਾ ਕਿਤੇ ਉਹਦਾ ਜਿਹੜਾ ਫਾਇਦਾ ਉਹ ਸਿੱਧੇ ਤੌਰ ਤੇ ਬੀਜੇਪੀ ਨੂੰ ਪਹੁੰਚ ਸਕਦਾ ਹੈ। ਸੋ ਸਮਾਂ ਜਿਹੜਾ ਹੈਗਾ ਇਸ ਵੇਲੇ ਜੋ ਹੈ ਚੰਡੀਗੜ੍ਹ ਦੀਆਂ ਜਿਹੜੀਆਂ ਮੇਅਰ ਦੀਆਂ ਚੋਣਾਂ ਨੂੰ ਲੈ ਕੇ ਕਿਤੇ ਨਾ ਕਿਤੇ ਕਾਉਂਸਲਰ ਜਿਹੜੇ ਨੇ, ਪਾਰਟੀਆਂ, ਸਿਆਸੀ ਪਾਰਟੀਆਂ ਨੇ, ਉਹ ਚੁੱਪ ਕਰਕੇ ਤੇ ਬੈਠੀਆਂ ਨਹੀਂ ਹੋਣੀਆਂ।
ਜੀ ਬਿਲਕੁਲ।
ਅੰਦਰ ਖਾਤੇ ਕੁਝ ਨਾ ਕੁਝ ਜ਼ਰੂਰ ਚੱਲ ਰਿਹਾ ਹੋਣਾ ਕਿ ਕਿਸੇ ਤਰੀਕੇ ਦੇ ਨਾਲ ਜਿਹੜੇ ਕਾਉਂਸਲਰ ਨੇ ਉਹ ਇੱਕ ਦੂਜੇ ਦੀ ਪਾਰਟੀ ਦੇ ਵਿੱਚ।
ਕੱਲ ਵੀ ਕਿਹਾ ਸੀਗਾ ਕਿ ਵੀ ਕਿਤੇ ਨਾ ਕਿਤੇ ਇਹਨਾਂ ਕਾਉਂਸਲਰਾਂ ਨੂੰ ਪ੍ਰਭਾਵ ਚ ਨਾ ਲੈ ਲਿਆ ਜਾਵੇ।
ਦੇਖੋ ਜੀ, ਸਿਆਸਤ ਹੈ, ਸਿਆਸਤ ਦੇ ਵਿੱਚ ਕਈ ਵਾਰੀ ਹੁੰਦਾ ਹੈ ਕਿ ਹਿੰਦੁਸਤਾਨ ਦੀ ਸਿਆਸਤ ਜਿਹੜੀ ਸਾਡੇ ਦੇਸ਼ ਦੀ ਸਿਆਸਤ ਹੈ, ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਆਪਾਂ ਦੇਖਦੇ ਹਾਂ, ਬਹੁਤ ਸਾਰੀਆਂ ਸਮਝਦੇ ਹਾਂ, ਦੇਖਦੇ ਹਾਂ ਕਿ ਇੱਧਰੋਂ ਜੀ ਇਹ ਐਮਐਲਏ ਆ ਟੁੱਟ ਕੇ ਉਸ ਪਾਰਟੀ 'ਚ ਚਲਾ ਗਿਆ, ਜਾਂ ਉਹ ਹੈਗਾ ਐਮਪੀ ਉਸ ਪਾਰਟੀ 'ਚ ਚਲਾ ਗਿਆ, ਜਾਂ ਨਾਰਾਜ਼ਗੀਆਂ ਹੁੰਦੀਆਂ ਜੀ, ਨਹੀਂ ਮੈਨੂੰ ਇਹ ਚੀਜ਼ਾਂ ਦਾ ਪਤਾ ਨਹੀਂ ਸੀ, ਜਾਂ ਮੈਨੂੰ ਇਹ ਚੀਜ਼ਾਂ ਮੈਨੂੰ ਚੰਗੀਆਂ ਨਹੀਂ ਲੱਗੀਆਂ, ਇਹ ਪਾਰਟੀ ਦੇ ਅਸੂਲ ਜਿਹੜੇ ਮੇਰੇ ਮੁਤਾਬਕ ਨਹੀਂ ਹੈਗੇ, ਮੈਨੂੰ ਦੂਸਰੀ ਪਾਰਟੀ ਦੇ ਅਸੂਲ ਵਧੀਆ ਲੱਗੇ ਨੇ। ਸੋ ਇਹੋ ਜਿਹੇ ਆਗੂ ਜਿਹੜੇ ਨੇ, ਕਈ ਵਾਰੀ ਗੱਲਾਂ ਹੁੰਦੀਆਂ ਨੇ ਤੇ ਉਹ ਟੁੱਟ ਕੇ ਦੂਸਰੀ ਪਾਰਟੀ 'ਚ ਚਲੇ ਜਾਂਦੇ ਨੇ। ਸੋ ਜੇ Aam Aadmi Party ਜਾਂ Congress ਤੋਂ ਕੋਈ ਮੈਂਬਰ ਜਿਹੜਾ ਕਾਉਂਸਲਰ ਹੈ ਜਿਹੜਾ ਉਹ ਟੁੱਟਦਾ ਤੇ ਉਹਦਾ ਸਿੱਧਾ ਸਿੱਧਾ ਬੈਨੀਫਿਟ ਜਿਹੜਾ ਉਹ ਬੀਜੇਪੀ ਨੂੰ ਜਾ ਸਕਦਾ ਹੈ।
ਜੀ, ਜੇ ਤੋਂ ਬਾਅਦ ਜੇ ਗੱਲ ਕਰੀਏ, ਅੱਜ ਕੱਲ੍ਹ ਪੂਰਾ ਦੇਸ਼ ਆ ਜਿਹੜਾ ਰਾਮ ਜੀ ਦੇ ਰੰਗ ਦੇ ਵਿੱਚ ਰੰਗਿਆ ਹੋਇਆ ਵਾ। ਰਾਮ ਭਗਤ ਅੱਜ ਕਾਫੀ ਉਤਸ਼ਾਹ ਨੇ ਇਸ ਵਕਤ, ਕਿਉਂਕਿ 22 ਜਨਵਰੀ ਨੂੰ ਰਾਮ ਲੱਲਾ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੋਣੀ ਹੈ। ਕੀ ਕਹਿਣਾ ਤੁਹਾਡਾ? ਪੂਰਾ ਦੇਸ਼ ਆ ਜਿਹੜਾ ਰਾਮ ਜੀ ਦੇ ਵਿੱਚ ਲੀਨ ਹੋਇਆ ਹੋਇਆ, ਕਈ ਭਗਤਾਂ ਦੇ ਵੱਲੋਂ ਤਾਂ ਤਰ੍ਹਾਂ ਤਰ੍ਹਾਂ ਦੇ ਉਪਹਾਰ ਆ ਜਿਹੜੇ ਉੱਥੇ ਰਾਮ ਮੰਦਿਰ ਜੀ ਵਾਸਤੇ ਭੇਜੇ ਜਾ ਰਹੇ ਨੇ। ਤੁਹਾਡਾ ਕੀ ਕਹਿਣਾ ਇਸ ਮਾਮਲੇ ਨੂੰ ਲੈ ਕੇ ਰਵਿੰਦਰ ਜੀ?
ਭੁਪਿੰਦਰ ਜੀ, ਦੇਖਿਆ ਜਾਵੇ ਨਾ, ਸਾਡਾ ਇਹ ਭਾਰਤ ਦੇਸ਼ ਹੈ ਜਿਹੜਾ ਇਹਦੀ ਪਛਾਣ ਸਾਡੀ ਜਿਹੜੀ ਸੈਕੂਲਰਿਜ਼ਮ ਜਿਹਨੂੰ ਕਹਿੰਦੇ ਨੇ, ਵੱਖ-ਵੱਖ ਧਰਮਾਂ ਦੇ ਲੋਕ ਇੱਥੇ ਰਹਿੰਦੇ ਨੇ।
ਜੀ ਜੀ,
ਸਾਡਾ ਮੁਲਕ ਜਿਹੜਾ ਹੈ ਨਾ ਉਹ ਸੈਕੂਲਰ ਹੈ, ਧਰਮ ਨਿਰਪੇਖ ਮੁਲਕ ਹੈ ਤੇ ਖੂਬਸੂਰਤੀ ਇਸੇ ਦੀ ਹੈ, ਹਰ ਧਰਮ ਦਾ ਲੋਕ ਜਿਹੜੇ ਨੇ ਆਪਣੇ ਆਪਣੇ ਤਿਉਹਾਰ ਮਨਾਉਣ ਦੀ ਉਹਨਾਂ ਨੂੰ ਆਜ਼ਾਦੀ ਹੈ।
ਜੀ ਬਿਲਕੁਲ।
ਤੇ ਧਰਮ ਨਾਲ ਜੁੜੇ ਹੋਣ ਦੇ ਨਾਲ ਕੀ ਹੈ ਕਿ ਕਿਤੇ ਨਾ ਕਿਤੇ ਇਨਸਾਨ ਦੇ ਵਿੱਚ ਡਰ ਜਿਹੜਾ ਹੈਗਾ ਉਹ ਪ੍ਰਮਾਤਮਾ ਦਾ, ਉਸ ਖੁਦਾ ਦਾ, ਉਸ ਵਾਹਿਗੁਰੂ ਦਾ ਕਿਤੇ ਨਾ ਕਿਤੇ ਰਹਿੰਦਾ ਕਿ ਯਾਰ ਜੇ ਮੈਂ ਕੋਈ ਮਾੜਾ ਕੰਮ ਕੀਤਾ ਤੇ ਮੈਨੂੰ ਇਹ ਚੀਜ਼ ਦੀ ਸਜ਼ਾ ਨਾ ਮਿਲ ਜੇ। ਜੋ ਵੀ ਧਾਰਮਿਕ ਭਾਵਨਾ ਹੁੰਦੀਆਂ ਨੇ ਹਰ ਧਰਮ ਦੇ ਵਿੱਚ, ਕਿਤੇ ਨਾ ਕਿਤੇ ਕੁਝ ਹੱਦ ਤੱਕ ਜੇ ਆਪਾਂ ਕਹੀਏ ਨਾ ਕਿ ਦੇਖੋ ਕ੍ਰਿਮੀਨਲ ਲੋਕ ਵੀ ਹੁੰਦੇ ਨੇ, ਅਪਰਾਧਿਕ ਬੈਕਗ੍ਰਾਉਂਡ ਦੇ ਲੋਕ ਵੀ ਹੁੰਦੇ ਨੇ, ਤੇ ਕਿਤੇ ਨਾ ਕਿਤੇ ਇਹ ਸਭ ਚੀਜ਼ਾਂ ਧਰਮ ਸਾਡਾ ਕੰਟਰੋਲ ਵੀ ਕਰਦਾ ਹੈਗਾ। ਔਰ ਧਾਰਮਿਕ ਹੋਣਾ ਜਿਹੜਾ ਹੈ ਹਰ ਬੰਦੇ ਦੀ ਆਜ਼ਾਦੀ ਹੈ ਕਿ ਉਹ ਕਿਸ ਧਰਮ ਨੂੰ ਮੰਨਦਾ, ਕਿਸ ਧਰਮ ਦੇ ਨਾਲ ਪਿਆਰ ਕਰਦਾ, ਕੋਈ ਵੀ ਉਹਦੇ ਤੇ ਬੰਦਸ਼ ਨਹੀਂ ਲਾ ਸਕਦਾ। ਧਾਰਮਿਕ ਹੋਣਾ ਇੱਕ ਬਹੁਤ ਵਧੀਆ ਚੀਜ਼ ਹੈ, ਰੱਬ ਦੇ ਨਾਲ ਜੁੜਨਾ, ਪ੍ਰਮਾਤਮਾ ਦੇ ਨਾਲ ਜੁੜਨਾ। ਔਰ ਇਸ ਵੇਲੇ ਜੋ ਮਾਹੌਲ ਰਾਮਮਈ, ਮੈਂ ਕਹਾਂਗਾ ਕਿ ਇਸ ਵੇਲੇ ਮਾਹੌਲ ਜਿਹੜਾ ਪੂਰੇ ਭਾਰਤ ਦਾ ਰਾਮਮਈ ਹੋਇਆ ਹੈ।
ਜੀ।
ਸਾਡੇ ਪੰਜਾਬੀਆਂ ਦੀ ਇੱਕ ਬੜੀ ਖਾਸੀਅਤ ਹੈਗੀ ਹੈ ਕਿ ਸਾਡੇ ਪੰਜਾਬੀ ਜਿਹੜੇ ਨੇ ਉਹ ਆਪਾਂ ਅਕਸਰ ਦੇਖਿਆ ਹੋਣਾ ਕਿ ਧਾਰਮਿਕ ਸਥਾਨਾਂ ਤੇ ਗੁਰਦੁਆਰੇ ਹੋਣ, ਮੰਦਿਰ ਹੋਣ, ਆਪਾਂ ਲੰਗਰ ਜਿਹੜਾ ਹੈਗਾ ਸਾਡੇ ਪੰਜਾਬੀਆਂ ਵੱਲੋਂ ਅਕਸਰ ਦੇਖਿਆ ਜਾਂਦਾ, ਬੜੇ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ ਲੰਗਰਾਂ ਦੇ ਵਿੱਚ, ਲੰਗਰ ਵਰਤਾਉਂਦੇ ਨੇ ਤੇ ਬੜੇ ਖੁਸ਼ੀ ਜ਼ਾਹਿਰ ਕਰਦੇ ਨੇ। ਤੇ ਹੁਣ ਜਿਸ ਢੰਗ ਨਾਲ ਪਤਾ ਲੱਗਿਆ ਕਿ ਉੱਥੇ ਅਯੋਧਿਆ ਦੇ ਵਿੱਚ ਵੀ ਸਾਡੇ ਜਿਹੜੇ ਪੰਜਾਬੀ ਹੈਗੇ ਨੇ, ਉੱਥੇ ਜਾ ਕੇ ਉਹਨਾਂ ਨੇ ਲੰਗਰ ਸ਼ੁਰੂ ਕੀਤਾ ਹੋਇਆ। ਦੱਸ ਰਹੇ ਨੇ ਕਿ ਸਵੇਰੇ 4 ਵਜੇ ਤੋਂ ਸ਼ੁਰੂ ਹੋ ਜਾਂਦਾ ਹੈ ਚਾਹ ਦਾ ਲੰਗਰ, ਭੋਜਨ ਦਾ ਲੰਗਰ ਉੱਥੇ ਸ਼ੁਰੂ ਹੋ ਜਾਂਦਾ, ਰਾਤ ਨੂੰ 12 ਵਜੇ ਤੱਕ ਜਾਰੀ ਰਹਿੰਦਾ ਕਿਸ ਧਰਮ ਦੇ ਲੋਕ ਉੱਥੇ ਆ ਕੇ ਲੰਗਰ ਖਾਂਦੇ ਨੇ, ਕੋਈ ਲੈਣਾ ਦੇਣਾ ਨਹੀਂ, ਪਿਆਰ ਦੇ ਨਾਲ ਉੱਥੇ ਲੰਗਰ ਛਕਾਇਆ ਜਾ ਰਿਹਾ, ਰਾਮਮਈ ਪੂਰਾ ਮਾਹੌਲ ਹੋਇਆ ਹੋਇਆ।
ਜੀ।
ਠੀਕ ਹੈ ਜੀ। ਹੁਣ ਚੀਜ਼ ਇਹ ਹੈ ਕਿ ਬਹੁਤ ਵਧੀਆ ਗੱਲ ਹੈ, ਅਕਸਰ ਅਸੀਂ ਸੁਣਿਆ ਹੈ ਕਿ ਰਾਮ ਰਾਜ, ਦੇਖੋ ਜੋ ਸਾਡੇ ਧਰਮ ਗ੍ਰੰਥ ਦੱਸਦੇ ਨੇ ਕਿ ਰਾਮ ਰਾਜ ਵਰਗਾ ਰਾਜ ਕਿਤੇ ਨਹੀਂ। ਸੋ ਰਾਮ ਰਾਜ ਵਰਗਾ ਰਾਜ ਹੋਣਾ ਬੜੀ ਵੱਡੀ ਗੱਲ ਹੈ, ਜਿਹਦੇ 'ਚ ਹਰ ਬੰਦੇ ਦੀ ਬਰਾਬਰਤਾ ਹਰ ਬੰਦੇ ਨੂੰ ਮਿਲ ਸਕੇ, ਹਰ ਧਰਮ ਦਾ ਬੰਦਾ ਉਹ ਆਜ਼ਾਦੀ ਨਾਲ ਜੀ ਸਕੇ, ਹਰ ਚੀਜ਼ ਜਿਹੜੀ ਹੈ ਉਹ ਉੱਥੇ ਇੱਕ ਪਿਆਰ ਦੀ ਭਾਵਨਾ ਜਿਹੜੀ ਹੈ ਉੱਥੇ ਉਤਪੰਨ ਹੋ ਸਕੇ, ਨਫ਼ਰਤ ਜਿਹੜੀ ਹੈਗੀ ਉਹ ਖਤਮ ਹੋ ਸਕੇ, ਵੈਰ ਵਿਰੋਧਤਾ ਖਤਮ ਹੋ ਸਕੇ, ਹਰ ਬੰਦੇ ਨੂੰ ਨਿਆਂ ਮਿਲੇ, ਇਨਸਾਫ ਮਿਲੇ ਔਰ ਹਰ ਜਿਹੜਾ ਵਿਅਕਤੀ ਹੈ ਉਹ ਤਰੱਕੀ ਕਰੇ। ਰਾਮ ਜਿਹੜਾ ਸਾਮਰਾਜਯ ਜਾਂ ਰਾਮ ਰਾਜ ਦਾ ਇਹੀ ਚੀਜ਼ ਜਿਹੜੀ ਹੈਗੀ ਹੈ ਉਹ ਲੋਕ ਚਾਹੁੰਦੇ ਨੇ ਇਸ ਢੰਗ ਦੀ ਹੋਵੇ ਤੇ ਅੱਜ ਮਤਲਬ ਹਰ ਬੰਦਾ ਜਿਹੜਾ ਇਸ ਵੇਲੇ ਰਾਮਮਈ ਹੋਇਆ। ਪਰ ਗੱਲ ਇਹ ਹੈ ਕਿ ਪੋਲੀਟੀਕਲ ਪਾਰਟੀਆਂ ਕੀ ਵਾਕਈ ਰਾਮ ਰਾਜ ਨੂੰ ਆਦਰਸ਼ ਮੰਨਦੀਆਂ ਹੋਈਆਂ ਉੱਥੇ ਰਾਮਮਈ ਜਿਹੜਾ ਜੋ ਸਿਸਟਮ ਉੱਥੇ ਬਣਿਆ ਹੋਇਆ ਇਸ ਵੇਲੇ ਅਯੋਧਿਆ ਦੇ ਵਿੱਚ ਜਾਂ ਪੂਰੇ ਭਾਰਤ 'ਚੋਂ ਜਿਹੜੇ ਲੋਕ ਸੰਗਤ ਜਿਹੜੀ ਹੈਗੀ ਹੈ, ਭਗਤ ਜਿਹੜੇ ਹੈਗੇ ਨੇ ਉੱਥੇ ਜਾ ਰਹੇ ਨੇ, ਕਿ ਜਾਂ ਇਹਦੇ ਪਿੱਛੇ ਪੋਲੀਟੀਕਲ ਪਾਰਟੀਆਂ ਦਾ ਕੋਈ ਆਪਣਾ ਏਜੰਡਾ ਹੈ? ਕੀ ਇਹਦੇ ਵਿੱਚ ਜਿਸ ਤਰੀਕੇ ਦੇ ਨਾਲ 2024 ਇਸ ਜਿਹੜਾ ਸਾਲ ਚੜ੍ਹਿਆ ਹੀ ਹੈ, ਕਿਉਂਕਿ ਆਪਾਂ ਨੂੰ ਆਦਤ ਪਈ ਹੋਈ ਨਾ 23 ਕਹਿਣ ਦੀ ਤੇ ਹੁਣ ਜਿਹੜਾ ਹੈਗਾ ਅੱਜ 19 ਤਰੀਕ ਹੈ ਤੇ 19 ਦਿਨ ਹੋ ਗਏ ਨੇ 24 ਚੜ੍ਹੇ ਨੂੰ, ਤੇ ਸਮਝ ਲਓ ਕਿ 2 ਕੁ ਮਹੀਨਿਆਂ ਤੱਕ ਚੋਣਾਂ ਨੇ।
ਜੀ ਬਿਲਕੁਲ,
ਕੀ ਸਿਆਸੀ ਪਾਰਟੀਆਂ ਦਾ ਜਿਹੜਾ ਮਕਸਦ ਹੈ ਉਹ ਵਾਕਈ ਰਾਮ ਰਾਜ ਲਿਆਉਣਾ ਕਿ ਰਾਮ ਰਾਜ ਦੇ ਨਾਂ ਦੇ ਉੱਤੇ ਆਪਣੀ ਸਿਆਸਤ ਕਰਨੀ ਹੈ, ਲੋਕਾਂ ਨੂੰ ਜਜ਼ਬਾਤੀ ਤੌਰ ਤੇ ਪ੍ਰਭਾਵਿਤ ਕਰਨਾ ਤਾਂ ਕਿ ਉਹ ਵੋਟਾਂ ਜਿਹੜੀਆਂ ਨੇ ਲੋਕਾਂ ਦੀਆਂ ਲੈ ਸਕਣ ਇਸ ਚੋਣਾਂ ਵੇਲੇ? ਇਹ ਬੜੀ ਵੱਡੀ ਗੱਲ ਹੈ, ਸੋਚਣ ਵਿਚਾਰਨ ਵਾਲੀ ਗੱਲ ਹੈ। ਹੁਣ ਦੇਖ ਲਓ ਕਿ ਜਿਸ ਢੰਗ ਨਾਲ ਦੂਸਰੀਆਂ ਜਿਹੜੀਆਂ ਪਾਰਟੀਆਂ ਵੀ ਹੈਗੀਆਂ ਨੇ ਉਹ ਵੀ ਚੰਗੀ ਗੱਲ ਹੈ। ਦੇਖੋ ਇਹ 'ਚ ਕੋਈ ਦੋ ਰਾਏ ਨਹੀਂ, ਰਾਮਮਈ ਰਾਮ ਭਗਤੀ, ਉਸ ਪਰਮਾਤਮਾ ਦੀ ਭਗਤੀ ਦੇ ਵਿੱਚ ਜਾਣਾ ਔਰ ਉਸ ਦੇ ਰੰਗ ਦੇ ਵਿੱਚ ਰੰਗੇ ਜਾਣਾ ਬੜੀ ਖੁਸ਼ਕਿਸਮਤੀ ਵਾਲੀ ਗੱਲ ਹੈ
ਜੀ।
ਹੁਣ Punjab Congress ਜਿਹੜੇ ਪ੍ਰਧਾਨ ਹੈਗੇ ਨੇ ਰਾਜਾ ਵੜਿੰਗ ਹੋਰੀ ਉਹ ਵੀ ਜਿਹੜੇ ਉੱਥੇ ਮਤਲਬ ਕਿ ਦੱਸ ਰਹੇ ਆ ਕਿ ਦੀਵੇ ਭੇਜੇ ਨੇ ਉਹਨਾਂ ਨੇ ਔਰ ਦੂਸਰੇ ਬਹੁਤ ਸਾਰੇ ਜਿਹੜੇ Congress ਦੇ ਵੀ ਲੀਡਰ ਹੈ, Aam Aadmi Party ਦੇ ਜਿਹੜੇ ਆਗੂ ਨੇ, ਉਹ ਵੀ ਉੱਥੇ ਜਿਹੜੇ ਅੱਗੇ ਗਏ ਨੇ।
ਜੀ, ਜੀ,
ਅੰਦਰ ਖਾਤੇ ਕਿਤੇ ਨਾ ਕਿਤੇ ਜੋ ਸਿਆਸੀ ਪਾਰਟੀਆਂ, ਸਾਰੀਆਂ ਸਿਆਸੀ ਪਾਰਟੀਆਂ ਜਿਹੜੀਆਂ ਇਸ ਰੰਗ ਦੇ ਵਿੱਚ ਰੰਗੀਆਂ ਜਾ ਰਹੀਆਂ ਨੇ, ਬਹੁਤ ਵਧੀਆ ਗੱਲ ਹੈ। ਪਰ ਸਵਾਲ ਇਹੀ ਹੈ ਭੁਪਿੰਦਰ ਜੀ, ਕਿ ਅਗਰ ਇਹ ਲੋਕ ਰਾਮ ਰਾਜ ਨੂੰ ਆਦਰਸ਼ ਮੰਨਦੇ ਨੇ ਤੇ ਕੀ ਇਹਨਾਂ ਦੇ ਮਨ ਦੇ ਵਿੱਚ ਹੈ ਕਿ ਅਸੀਂ ਉਹੋ ਜਿਹਾ ਰਾਜ ਸਥਾਪਿਤ ਕਰਾਂਗੇ?
ਜੀ ਬਿਲਕੁਲ,
ਵਾਕਈ ਉਹ ਦਿਲੋਂ ਚਾਹੁੰਦੇ ਨੇ?
ਜੀ।
ਇਹ ਬੜਾ ਵੱਡਾ ਸਵਾਲ ਹੈ।
ਜੀ ਬਿਲਕੁਲ।
ਜੀ।
ਜੀ ਵਰਿੰਦਰ ਜੀ, ਇਹ ਤਾਂ ਗੱਲ ਹੋ ਗਈ ਰਾਮਮਈ ਤੇ ਰਾਮ ਭਗਤਾਂ ਨੂੰ ਲੈ ਕੇ ਜਾਂ ਸਿਆਸਤ ਨੂੰ ਲੈ ਕੇ। ਜੇ ਗੱਲ ਕਰੀਏ ਆਪਾਂ, ਨਵਜੋਤ ਸਿੰਘ ਸਿੱਧੂ ਚਰਚਾ ਦੇ ਵਿੱਚ ਰਹਿੰਦੇ ਨੇ ਹਮੇਸ਼ਾ ਹੀ, Congress ਪਾਰਟੀ ਦੇ ਵਿੱਚ ਤਾਂ ਉਹਨਾਂ ਦੇ ਬੋਲਬਾਣੀ ਨੂੰ ਲੈ ਕੇ ਵੀ ਚਰਚਾ ਦੇ ਵਿੱਚ ਰਹਿੰਦੇ ਨੇ। ਹੁਣ ਗੱਲ ਇਹ ਸਾਹਮਣੇ ਆਈ ਹੈ ਕਿ ਨਵਜੋਤ ਸਿੰਘ ਸਿੱਧੂ ਹੋਣਾ ਦੀ ਘਰਵਾਲੀ ਚੋਣਾਂ ਦੇ ਵਿੱਚ ਖੜੀ ਹੋ ਸਕਦੀ ਆ, ਚੋਣਾਂ ਲੜ ਸਕਦੀ ਆ। ਕੀ ਕਹਿਣਾ ਤੁਹਾਡਾ ਵੀ ਚੋਣਾਂ ਲੜੇਗੀ ਜਾਂ ਇਹ ਖਬਰ ਜਿਹੜੀ ਆ ਉਹ ਮਤਲਬ ਸਹੀ ਨਹੀਂ ਹੈਗੀ? ਕੀ ਲੱਗਦਾ ਕਿ ਲੜੇਗੀ ਚੋਣਾਂ ਜਾਂ ਨਹੀਂ?
ਦੇਖੋ, ਕਈ ਕਿਆਸ ਰਾਈਆਂ ਜਿਹੜੀਆਂ ਨੇ ਉਹ ਜਦੋਂ ਚੋਣਾਂ ਲਾਗੇ ਹੋਣ ਤੇ ਬਹੁਤ ਸਾਰੇ ਜਿਹੜੇ ਸਿਆਸੀ ਮਾਹਰ ਨੇ ਜਾਂ ਸਿਆਸਤ ਦੇ ਜਾਣਕਾਰ ਨੇ ਜਾਂ ਆਮ ਲੋਕ ਨੇ ਜਾਂ ਸਿਆਸਤਦਾਨ ਨੇ, ਉਹ ਕਿਤੇ ਨਾ ਕਿਤੇ ਆਪਣੀਆਂ ਜਿਹੜੀਆਂ ਕਿਆਸ ਰਾਈਆਂ ਵੀ ਲਾਉਂਦੇ ਨੇ ਗੱਲਾਂ ਬਾਤਾਂ ਵੀ ਕਰਦੇ ਨੇ।
ਜੀ,
ਹੁਣ ਜਿਸ ਤਰੀਕੇ ਦੇ ਨਾਲ ਇਹ ਵੀ ਕਿਆਸ ਰਾਈਆਂ ਲਾਈਆਂ ਜਾ ਰਹੀਆਂ ਸੀ ਕਿ ਉਹ ਜਿਹੜੇ ਨਵਜੋਤ ਕੌਰ ਸਿੱਧੂ ਨੇ ਉਹ ਪਟਿਆਲਾ ਸੀਟ ਤੋਂ, ਕਿਉਂਕਿ ਪਤਾ ਹੀ ਹੈ ਬੀਬੀ ਪਰਨੀਤ ਕੌਰ ਹੋਰੀ ਪਹਿਲਾਂ Congress 'ਚ ਸੀਗੇ ਤੇ ਕੈਪਟਨ ਹੋਰੀ ਜਿਸ ਢੰਗ ਨਾਲ ਉਹ ਉਹਨਾਂ ਨੇ ਫੁੱਲ ਫੜ ਲਿਆ ਕਮਲ ਦਾ, ਭਾਜਪਾ ਤੇ ਸ਼ਾਮਲ ਹੋ ਗਏ ਨੇ ਤੇ ਉਹ Congress ਨੇ ਮੁਅੱਤਲ ਕਰਤੀ ਬੀਬੀ ਪਰਨੀਤ ਕੌਰ ਹੋਰੀ।
ਜੀ।
ਤਾਂ ਉਹ ਚੋਣ ਜਿਹੜੀ ਹੈ Congress ਵੱਲੋਂ ਉੱਥੋਂ ਪਟਿਆਲਾ ਤੋਂ ਲੜ ਸਕਦੇ ਨੇ ਨਵਜੋਤ ਕੌਰ ਸਿੱਧੂ।
ਜੀ
ਪਰ ਸੋਸ਼ਲ ਮੀਡੀਆ ਤੇ ਪਾਇਆ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਕਿ ਡਾਕਟਰ ਨਵਜੋਤ ਕੌਰ ਸਿੱਧੂ ਅਜੇ ਪੂਰੀ ਤਰ੍ਹਾਂ ਠੀਕ ਨਹੀਂ ਹੋਏ, ਉਹਨਾਂ ਨੂੰ ਕੁਝ ਮਹੀਨੇ ਲੱਗਣਗੇ। ਯਮੁਨਾ ਨਗਰ ਤੋਂ ਇੱਕ ਡਾਕਟਰ ਤੋਂ ਉਹਨਾਂ ਦਾ ਇਲਾਜ ਚੱਲ ਰਿਹਾ ਤੇ ਡਾਕਟਰ ਨੇ ਮਸ਼ਵਰਾ ਦਿੱਤਾ ਹੈਗਾ ਕਿ ਅਜੇ ਨਹੀਂ। ਸੋ ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਨਹੀਂ, ਅਜੇ ਉਹ ਚੋਣ ਲੜਨ ਦੇ ਇੱਛੁਕ ਨਹੀਂ ਹੈਗੇ, ਉਹਨਾਂ ਨੂੰ ਆਰਾਮ ਦੀ ਲੋੜ ਹੈ। ਪਰ ਭੁਪਿੰਦਰ ਜੀ, ਗੱਲ ਇਹ ਹੈ ਕਿ ਚੋਣ ਲੜਨ ਦਾ ਫੈਸਲਾ ਕਿਸ ਉਮੀਦਵਾਰ ਨੇ, ਕਿਸ ਚਾਹਵਾਨ ਨੇ ਕਿੱਥੋਂ ਚੋਣ ਲੜਨੀ ਹੈ, ਇਹ ਉਹ ਬੰਦਾ ਨਹੀਂ ਡਿਸਾਈਡ ਕਰਦਾ, ਇਹ ਡਿਸਾਈਡ ਕਰਦੀ ਹੈ ਪਾਰਟੀ।
ਜੀ।
ਪਾਰਟੀ ਦੇ ਵਿੱਚ ਵੀ ਹੁਣ ਚੀਜ਼ਾਂ ਕੀ ਹੈ, ਪਾਰਟੀ ਹੁਣ ਇਕੱਲਿਆਂ ਡਿਸਾਈਡ ਨਹੀਂ ਕਰ ਪਾ ਰਹੀ, ਨਹੀਂ ਕਰੂਗੀ। ਕਾਰਨ ਇਹ ਹੈ ਕਿ ਗੱਠਜੋੜ ਜਿਹੜਾ ਹੈ ਉਹ Punjab ਦੇ ਵਿੱਚ ਹੋਣਾ ਜਾਂ ਨਹੀਂ ਹੋਣਾ ਕੁਝ ਲੋਕ ਕਹਿ ਰਹੇ ਨੇ ਵੀ ਹੋ ਰਿਹਾ, ਹੋ ਜਾਊਗਾ, ਅੰਦਰ ਖਾਤੇ ਜੋ ਸੂਚਨਾਵਾਂ ਆ ਰਹੀਆਂ ਨੇ।
ਜੀ, ਜੀ।
ਬੇਸ਼ੱਕ Punjab ਦੀ ਲੀਡਰਸ਼ਿਪ ਜਿਹੜੀ ਹੈ ਉਹ ਕਹਿ ਰਹੀ ਵੀ ਅਸੀਂ ਗੱਠਜੋੜ ਨੂੰ ਪਸੰਦ ਨਹੀਂ ਕਰਦੇ, ਅਸੀਂ ਆਪਣੇ ਦਮ ਤੇ ਆਪ ਹੀ ਚੋਣਾਂ ਲੜਾਂਗੇ। ਪਰ ਹਾਈਕਮਾਨ ਵੱਲੋਂ ਜਿਸ ਤਰੀਕੇ ਦੇ ਨਾਲ ਅੰਦਰ ਖਾਤੇ ਬੈਠਕਾਂ ਵੀ ਜੋ ਪਤਾ ਲੱਗਿਆ ਚੱਲ ਰਹੀਆਂ ਨੇ, ਫੈਸਲਾ ਤੇ ਹਾਈਕਮਾਨ ਨੇ ਲੈਣਾ ਨਾ, ਦੋਨੇ ਪਾਰਟੀਆਂ ਨੇ ਰਲ ਕੇ ਫੈਸਲਾ ਲੈਣਾ ਹੈ, Aam Aadmi Party ਨੇ ਵੀ ਤੇ Congress ਪਾਰਟੀ ਨੇ ਵੀ, ਕਿ ਭਾਈ ਕਿਹੜੇ ਹਲਕੇ ਤੋਂ ਅਸੀਂ ਜਿਹੜਾ ਉਹ ਉਮੀਦਵਾਰ ਖੜਾ ਕਰਨਾ ਉੱਥੋਂ ਤੇ ਸਰਵੇ ਹੋਊਗਾ, ਉੱਥੇ ਕਿਸ ਪਾਰਟੀ ਦਾ ਜ਼ਿਆਦਾ ਪ੍ਰਭਾਵ ਹੈ, ਕਿਹੜੀ ਪਾਰਟੀ ਪੂਰੇ, ਜਿੱਦਾਂ ਉਹ ਕੈਮਿਸਟਰੀ ਦੇ ਵਿੱਚ ਇਕੁਏਸ਼ਨ ਨਹੀਂ ਹੁੰਦੀ ਉਸੇ ਤਰੀਕੇ ਦੇ ਨਾਲ ਉਹ ਸਮੀਕਰਨ ਜਿਹੜੇ ਬਣਾਉਣੇ ਪੈਣਗੇ, ਕਿਹੜੇ ਕਿੱਥੇ ਪਲੱਸ ਮਾਈਨਸ ਕਰਕੇ ਕਿਹੜੀ ਪਾਰਟੀ ਨੂੰ ਉੱਥੇ ਫਾਇਦਾ ਹੋ ਸਕਦਾ ਹੈ, ਉਸ ਢੰਗ ਨਾਲ ਉੱਥੇ ਉਹ ਕੈਂਡੀਡੇਟ ਖੜਾ ਕਰਨਗੇ।
ਜੀ, ਜੀ,
ਹਾਂ, ਇਹ ਜ਼ਰੂਰ ਹੈ, ਪਾਰਟੀਆਂ ਜ਼ਰੂਰ ਚਾਹੁੰਦੀਆਂ ਕਿ ਸਾਡੇ ਵੱਧ ਤੋਂ ਵੱਧ ਜਿਹੜੇ ਹੈ ਉਮੀਦਵਾਰ ਸਟੇਟ ਸੂਬੇ ਦੇ ਵਿੱਚ ਹੋਣ ਤੇ ਉਸੇ ਤਰੀਕੇ ਦੇ ਨਾਲ ਅਗਰ ਇੱਕ ਸਟੇਟ ਦੇ ਵਿੱਚ ਵੱਧ ਕੈਂਡੀਡੇਟ ਹੋਣਗੇ ਤਾਂ ਦੂਸਰੇ ਪਾਸੇ ਉਹਦੇ ਉਸ ਪਾਰਟੀ ਦੇ ਘਟਾਏ ਜਾਣਗੇ, ਤਾਂ ਕਿ ਬਰਾਬਰਤਾ ਦਾ ਜਿਹੜਾ ਉਹ ਜਿਹੜੀ ਸੀਟਾਂ ਦੀ ਵੰਡ ਨੂੰ ਲੈ ਕੇ ਜੋ ਬੈਠਕ ਹੋਊਗੀ ਜਾਂ ਜੋ ਨੋਰਮਸ ਬਣਾਏ ਜਾਣਗੇ ਜਾਂ ਜੋ ਰੂਲ ਬਣਾਏ ਜਾਣਗੇ, ਉਸ ਹਿਸਾਬ ਨਾਲ ਉੱਥੇ ਕੈਂਡੀਡੇਟ ਨੂੰ ਉਤਾਰਿਆ ਜਾਵੇਗਾ। ਇਹ ਕਿਸੇ ਬੰਦੇ ਦੀ ਦੇ ਨਹੀਂ ਹੁੰਦਾ ਕਿ ਮੈਂ ਚਾਹੁੰਦਾ ਕਿ ਮੈਂ ਇਸ ਸੀਟ ਤੋਂ ਚੋਣ ਲੜਾਂ। ਸੋ ਇਹ ਸਭ ਚੀਜ਼ਾਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਹਾਈ ਕਮਾਨ ਦੇ ਫੈਸਲੇ ਤੋਂ ਬਾਅਦ ਪਤਾ ਲੱਗਣਗੀਆਂ ਵੀ ਕਿਹੜੇ ਹਲਕੇ ਤੋਂ ਕਿਹੜਾ ਕੈਂਡੀਡੇਟ ਜਿਹੜਾ ਹੈ ਉੱਥੇ ਖੜ ਸਕਦਾ ਹੈ।
ਵਰਿੰਦਰ ਜੀ, ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਬਹੁਤ-ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਵਿਚਾਰ ਚਰਚਾ ਕੀਤੀ ਸਿਆਸਤ ਦੇ ਮੁੱਦਿਆਂ ਤੇ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦੇ ਨਵੇਂ ਪ੍ਰੋਗਰਾਮ ਦੇ ਵਿੱਚ ਨਵੇਂ ਸਿਆਸਤ ਦੇ ਮੁੱਦਿਆਂ ਨੂੰ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ।